ਸਤਿ ਸ਼੍ਰੀ ਅਕਾਲ ਜੀ, Canada News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। Trump ਵੱਲੋਂ ਕੈਨੇਡੀਅਨ ਉਤਪਾਦਾਂ ਤੇ 35% ਟੈਰਿਫ ਲਗਾਉਣ ਦੀ ਧਮਕੀ, 21 ਜੁਲਾਈ ਤੱਕ ਚੱਲਣ ਵਾਲੀ ਗੱਲਬਾਤ ਤੁਰੰਤ ਕੀਤੀ ਰੱਦ। ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਅੰਕੜੇ ਪੇਸ਼, ਕੈਨੇਡੀਅਨ ਯਾਤਰੀਆਂ ਦੇ ਅਮਰੀਕਾ ਆਵਾਗਾਉਣ 'ਚ ਭਾਰੀ ਗਿਰਾਵਟ ਜਾਰੀ। ਵਾਈਲਡ ਫਾਇਰ ਕਰਕੇ ਮੈਨੀਟੋਬਾ ਨੇ ਦੁਬਾਰਾ ਸਟੇਟ ਆਫ ਐਮਰਜੈਂਸੀ ਐਲਾਨੀ, ਗਾਰਡਨ ਹਿੱਲ ਤੇ ਸਨੋ ਲੇਕ ਇਲਾਕਿਆਂ ਨੂੰ ਖਾਲੀ ਕਰਵਾਉਣ ਦੇ ਹੁਕਮ ਜਾਰੀ। ਜੂਨ ਦੇ ਵਿੱਚ ਕੈਨੇਡਾ ਨੇ 83,000 ਨੌਕਰੀਆਂ ਦਿੱਤੀਆਂ, ਬੇਰੁਜ਼ਗਾਰੀ ਦੇ ਵਿੱਚ ਥੋੜੀ ਜਿਹੀ ਆਈ ਕਮੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਇੱਕ ਵਾਰ ਫਿਰ ਤੋਂ ਟੈਰਿਫ ਦਾ ਮੁੱਦਾ ਛੇੜ ਦਿੱਤਾ ਹੈ। Trump ਦੇ ਵੱਲੋਂ ਕੈਨੇਡੀਅਨ ਉਤਪਾਦਾਂ ਤੇ 35% ਟੈਰਿਫ ਲਗਾਉਣ ਦੀ ਧਮਕੀ ਦੇ ਦਿੱਤੀ ਗਈ ਹੈ ਔਰ ਇਹ ਟੈਰਿਫ ਪਹਿਲਾਂ 25% ਸੀ। ਕੈਨੇਡਾ ਤੇ ਅਮਰੀਕਾ 21 ਜੁਲਾਈ ਤੱਕ ਕਿਸੇ ਵਪਾਰਕ ਸਮਝੌਤੇ ਤੇ ਪਹੁੰਚਣ ਲਈ ਸਹਿਮਤ ਹੋਏ ਸਨ, ਪਰ ਹੁਣ ਇਹਨਾਂ ਟੈਰਿਫਾਂ ਦੇ ਐਲਾਨ ਤੋਂ ਬਾਅਦ ਇਹ ਗੱਲਬਾਤ ਵੀ ਤੁਰੰਤ ਰੱਦ ਕਰ ਦਿੱਤੀ ਗਈ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਕੈਨੇਡੀਅਨ ਸਮਾਨਾਂ ਤੇ ਹੋਰ ਵੀ ਜ਼ਿਆਦਾ ਟੈਰਿਫ ਲਾਉਣ ਦੀ ਧਮਕੀ ਦਿੱਤੀ ਹੈ। ਉਹਨਾਂ ਆਖਿਆ ਹੈ ਕਿ ਨਵੇਂ 35% ਟੈਰਿਫ 1 ਅਗਸਤ ਤੋਂ ਲਾਗੂ ਹੋਣਗੇ। ਹਾਲਾਂਕਿ ਉਹਨਾਂ ਸੁਝਾਅ ਦਿੱਤਾ ਹੈ ਕਿ ਉਹ ਹੁਣ ਤੇ ਉਸ ਸਮੇਂ ਦੇ ਵਿਚਾਲੇ ਆਪਣਾ ਮਨ ਦੁਬਾਰਾ ਬਦਲ ਸਕਦੇ ਨੇ। Trump ਨੇ ਪ੍ਰਧਾਨ ਮੰਤਰੀ mark carney ਨੂੰ ਲਿਖੇ ਆਪਣੇ ਇੱਕ ਪੱਤਰ ਦੇ ਅੰਤ ਵਿੱਚ ਲਿਖਿਆ ਕਿ ਤੁਹਾਡੇ ਦੇਸ਼ ਨਾਲ ਸਾਡੇ ਸੰਬੰਧਾਂ ਦੇ ਆਧਾਰ ਤੇ ਇਹ ਟੈਰਿਫ ਉੱਤੇ ਜਾਂ ਹੇਠਾਂ ਵੱਲ ਸੋਧੇ ਜਾ ਸਕਦੇ ਨੇ। ਇਸ ਤਾਜ਼ਾ ਕਦਮ ਨੇ ਦੋਵਾਂ ਦੇਸ਼ਾਂ ਵਿਚਾਲੇ ਵਪਾਰਕ ਗੱਲਬਾਤ ਨੂੰ ਰੱਦ ਕਰ ਦਿੱਤਾ ਹੈ, ਜਿਸ ਨੇ 21 ਜੁਲਾਈ ਤੱਕ ਇੱਕ ਨਵਾਂ ਆਰਥਿਕ ਸੌਦਾ ਕਰਨ ਦੀ ਕੋਸ਼ਿਸ਼ ਕਰਨ ਲਈ ਸਹਿਮਤੀ ਦਿੱਤੀ ਸੀ। ਆਪਣੇ ਪੱਤਰ 'ਚ Trump ਨੇ ਫਿਰ ਤੋਂ ਦਲੀਲ ਦਿੱਤੀ ਹੈ ਕਿ ਕੈਨੇਡਾ ਤੋਂ ਅਮਰੀਕਾ 'ਚ ਫੈਂਟਨਿਲ ਦੇ ਪ੍ਰਵਾਹ ਕਰਕੇ ਉਹ ਟੈਰਿਫ ਲਗਾ ਰਹੇ ਨੇ। ਹਾਲਾਂਕਿ ਅੰਕੜੇ ਇਹ ਦਰਸਾਉਂਦੇ ਨੇ ਕਿ ਅਮਰੀਕਾ ਦੇ ਵਿੱਚ ਉਸ ਦੀ ਦੱਖਣੀ ਸਰਹੱਦ ਮੈਕਸੀਕੋ ਦੀ ਤੁਲਨਾ ਵਿੱਚ ਉੱਤਰੀ ਸਰਹੱਦ ਕੈਨੇਡਾ ਵਾਲੇ ਪਾਸਿਓਂ ਬਹੁਤ ਥੋੜੀ ਮਾਤਰਾ 'ਚ ਫੈਂਟਨਿਲ ਉੱਥੇ ਪਹੁੰਚ ਰਹੀ ਹੈ। Trump ਨੇ ਨਵੰਬਰ 'ਚ ਆਪਣੇ ਦੂਜੇ ਕਾਰਜਕਾਲ ਮਗਰੋਂ ਕੈਨੇਡੀਅਨ ਉਤਪਾਦਾਂ ਦੇ ਵਿਰੁੱਧ ਟੈਰਿਫ ਠੋਕਣ ਲਈ ਪਹਿਲਾਂ ਵੀ ਉਹੀ ਤਰਕ ਵਰਤਿਆ ਸੀ। ਉਹਨੇ ਕਿਹਾ ਸੀ ਕਿ ਟੈਰਿਫ ਕੈਨੇਡਾ ਨੂੰ ਸਜ਼ਾ ਦੇਣ ਲਈ ਨੇ, ਜਦੋਂ ਤੱਕ ਕਿ ਦੱਖਣ ਵੱਲ ਜਾਣ ਵਾਲੀਆਂ ਨਸ਼ੀਲੀਆਂ ਦਵਾਈਆਂ ਦੀ ਸਮੱਸਿਆ ਨੂੰ ਰੋਕਣ ਵਿੱਚ ਅਸਫਲ ਰਹਿੰਦੇ ਨੇ। Trump ਇਸ ਨੂੰ ਇੱਕ ਰਾਸ਼ਟਰੀ ਸੁਰੱਖਿਆ ਖਤਰਾ ਦੱਸਦੇ ਨੇ। Trump ਨੇ ਲਿਖਿਆ ਕਿ ਜੇਕਰ ਕੈਨੇਡਾ ਫੈਂਟਨਿਲ ਦੇ ਪ੍ਰਵਾਹ ਨੂੰ ਰੋਕਣ ਲਈ ਮੇਰੇ ਨਾਲ ਕੰਮ ਕਰਦਾ ਹੈ, ਤਾਂ ਅਸੀਂ ਸ਼ਾਇਦ ਇਸ ਪੱਤਰ 'ਚ ਇੱਕ ਸੋਧ ਤੇ ਵਿਚਾਰ ਕਰਾਂਗੇ। ਜਵਾਬ 'ਚ ਪ੍ਰਧਾਨ ਮੰਤਰੀ mark carney ਨੇ ਕਿਹਾ ਹੈ ਕਿ ਫੈਡਰਲ ਸਰਕਾਰ ਅਮਰੀਕਾ ਨਾਲ ਆਪਣੀਆਂ ਗੱਲਬਾਤਾਂ ਨਾਲ ਅੱਗੇ ਵਧ ਰਹੀ ਹੈ। ਦੋਵੇਂ ਦੇਸ਼ ਪਹਿਲਾਂ 21 ਜੁਲਾਈ ਤੱਕ ਵਪਾਰ ਸਮਝੌਤੇ ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸਨ। ਵੀਰਵਾਰ ਨੂੰ ਆਪਣੇ ਬਿਆਨ ਵਿੱਚ mark carney ਨੇ ਕਿਹਾ ਹੈ ਕਿ ਕੈਨੇਡਾ ਨੇ ਫੈਂਟਨਿਲ ਦੇ ਪ੍ਰਵਾਹ ਨੂੰ ਰੋਕਣ 'ਚ ਮਹੱਤਵਪੂਰਨ ਪ੍ਰਗਤੀ ਕੀਤੀ ਹੈ। ਅਸੀਂ ਆਪਣੇ ਦੋਵਾਂ ਦੇਸ਼ਾਂ 'ਚ ਜਾਨਾਂ ਬਚਾਉਣ ਤੇ ਭਾਈਚਾਰਿਆਂ ਦੀ ਰੱਖਿਆ ਲਈ ਅਮਰੀਕਾ ਨਾਲ ਕੰਮ ਕਰਨਾ ਜਾਰੀ ਰੱਖਣ ਲਈ ਵਚਨਬੱਧ ਹਾਂ।
Trump ਪ੍ਰਸ਼ਾਸਨ ਦੇ ਇੱਕ ਅਧਿਕਾਰੀ ਨੇ ਮੀਡੀਆ ਨੂੰ ਦੱਸਿਆ ਹੈ ਕਿ Trump ਦੀ ਤਾਜ਼ਾ ਧਮਕੀ ਉਹਨਾਂ ਵਸਤਾਂ ਤੇ ਲਾਗੂ ਨਹੀਂ ਹੋਵੇਗੀ ਜੋ ਕੈਨੇਡਾ ਅਮਰੀਕਾ ਮੈਕਸੀਕੋ ਮੁਕਤ ਵਪਾਰ ਸਮਝੌਤੇ ਦੇ ਅਨੁਕੂਲ ਨੇ। ਅਧਿਕਾਰੀ ਨੇ ਆਖਿਆ ਹੈ ਕਿ 35% ਟੈਰਿਫ ਪਹਿਲਾਂ ਹੀ 25% ਟੈਰਿਫ ਵਾਲੀਆਂ ਵਸਤਾਂ ਤੇ ਲਾਗੂ ਹੋਣ ਦੀ ਉਮੀਦ ਹੈ। ਪੋਟਾਸ਼ ਅਤੇ ਊਰਜਾ ਤੇ ਅਮਰੀਕੀ ਟੈਰਿਫ 10% ਤੇ ਰਹਿਣ ਦੀ ਉਮੀਦ ਹੈ। ਹਾਲਾਂਕਿ Trump ਦੁਆਰਾ ਕੋਈ ਅੰਤਿਮ ਫੈਸਲਾ ਨਹੀਂ ਲਿਆ ਗਿਆ। ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ Trump Canada ਦੇ ਉੱਤੇ ਟੈਰਿਫ ਲਗਾਉਣ ਨੂੰ ਲੈ ਕੇ ਕੋਈ ਨਵਾਂ ਫੈਸਲਾ ਸੁਣਾਉਂਦੇ ਨੇ ਜਾਂ ਫਿਰ ਵਾਕਈ ਦੇ ਵਿੱਚ 1 ਅਗਸਤ ਤੋਂ ਇਹ 35% ਟੈਰਿਫ ਲਾਗੂ ਕਰ ਦਿੱਤੇ ਜਾਣਗੇ। ਇਹ ਵੀ ਵੇਖਣਯੋਗ ਹੋਵੇਗਾ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ mark carney ਇਸ ਵਿਸ਼ੇ ਨੂੰ ਲੈ ਕੇ ਦੁਬਾਰਾ ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਦੇ ਨਾਲ ਕੋਈ ਗੱਲਬਾਤ ਕਰਨਗੇ ਜਾਂ ਫਿਰ ਇਸ ਫੈਸਲੇ ਨੂੰ ਆਖਰੀ ਫੈਸਲਾ ਮੰਨ ਲਿਆ ਜਾਵੇਗਾ। ਦੂਜੇ ਪਾਸੇ ਇਹਨਾਂ ਟੈਰਿਫਾਂ ਦਾ ਕੈਨੇਡੀਅਨ ਲੋਕਾਂ ਦੇ ਉੱਤੇ ਕੀ ਅਸਰ ਪੈਂਦਾ ਹੈ, ਇਹ ਵੀ ਗੁੰਝਲਦਾਰ ਵਿਸ਼ਾ ਬਣਿਆ ਹੋਇਆ ਹੈ। ਤੇ ਉਧਰ ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਇੱਕ ਸਰਵੇ ਕਰਕੇ ਰਿਪੋਰਟ ਜਾਰੀ ਕੀਤੀ ਗਈ ਹੈ। ਰਿਪੋਰਟ ਦੇ ਵਿੱਚ ਆਖਿਆ ਗਿਆ ਹੈ ਕਿ ਕੈਨੇਡੀਅਨ ਯਾਤਰੀਆਂ ਦੇ ਅਮਰੀਕਾ ਆਵਾਗਮਨ ਦੇ ਵਿੱਚ ਗਿਰਾਵਟ ਜਾਰੀ ਹੈ, ਯਾਨੀ ਕਿ ਹਜੇ ਵੀ ਕੈਨੇਡੀਅਨਸ ਅਮਰੀਕਾ ਟਰੈਵਲ ਕਰਨਾ ਮਨਜ਼ੂਰ ਨਹੀਂ ਕਰ ਰਹੇ। ਪਿਛਲੇ ਸਾਲ ਦੀ ਤੁਲਨਾ ਦੇ ਵਿੱਚ ਮੌਜੂਦਾ ਯਾਤਰਾਵਾਂ ਕਾਫੀ ਘੱਟ ਮੰਨੀਆਂ ਜਾ ਰਹੀਆਂ ਨੇ। ਨਵੇਂ ਫੈਡਰਲ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਇਸ ਗਰਮੀਆਂ ਦੇ ਸੀਜ਼ਨ 'ਚ ਵੀ ਕੈਨੇਡਾ ਤੇ ਅਮਰੀਕਾ ਵਿਚਾਲੇ ਯਾਤਰਾ 'ਚ ਗਿਰਾਵਟ ਜਾਰੀ ਰਹੀ ਹੈ। ਵੀਰਵਾਰ ਨੂੰ ਪ੍ਰਕਾਸ਼ਿਤ ਤਾਜ਼ਾ ਅੰਕੜਿਆਂ ਅਨੁਸਾਰ ਜੂਨ 'ਚ 1.66 ਮਿਲੀਅਨ ਕੈਨੇਡੀਅਨ ਨਿਵਾਸੀ ਅਮਰੀਕਾ ਦੀ ਯਾਤਰਾ ਤੋਂ ਵਾਪਸ ਆਏ, ਜੋ ਕਿ 2024 ਦੇ ਉਸ ਸਮੇਂ ਨਾਲੋਂ ਹਵਾਈ ਯਾਤਰਾਵਾਂ ਲਈ 22% ਤੇ ਆਟੋਮੋਬਾਈਲ ਯਾਤਰਾਵਾਂ ਲਈ 35% ਘੱਟ ਹੈ। ਇਸ ਨੂੰ ਸਟੈਟਿਸਟਿਕਸ ਕੈਨੇਡਾ ਭਾਰੀ ਗਿਰਾਵਟ ਕਹਿੰਦਾ ਹੈ। ਇਹ ਕਮੀ ਕੈਨੇਡੀਅਨ ਵਿਦੇਸ਼ੀ ਯਾਤਰਾ ਦੇ ਉਲਟ ਹੈ, ਜਿਸ ਵਿੱਚ ਜੂਨ 2024 ਦੇ ਮੁਕਾਬਲੇ 7% ਵਾਧਾ ਹੋਇਆ ਹੈ ਤੇ ਜਦਕਿ ਹਵਾਈ ਰਸਤੇ ਆਉਣ ਵਾਲੇ ਯਾਤਰੀਆਂ ਦੀ ਗਿਣਤੀ ਪਿਛਲੇ ਸਾਲ ਦੇ ਬਰਾਬਰ ਸੀ, ਪਰ ਕਾਰ ਰਾਹੀਂ ਕੈਨੇਡਾ ਜਾਣ ਵਾਲੇ ਸੈਲਾਨੀਆਂ ਦੀ ਗਿਣਤੀ ਵਿੱਚ 10% ਦੀ ਗਿਰਾਵਟ ਆਈ ਹੈ, ਜੋ ਕਿ ਲਗਾਤਾਰ ਪੰਜਵੇਂ ਮਹੀਨੇ ਆਵਾਜਾਈ 'ਚ ਗਿਰਾਵਟ ਦਾ ਸੰਕੇਤ ਹੈ। ਜੂਨ 'ਚ ਸਟੈਟਿਸਟਿਕਸ ਕੈਨੇਡਾ ਦੁਆਰਾ ਪ੍ਰਕਾਸ਼ਿਤ ਇੱਕ ਵੱਖਰੀ ਰਿਪੋਰਟ 'ਚ ਹਾਲ ਹੀ ਦੇ ਯਾਤਰਾ ਪੈਟਰਨਾਂ ਨੂੰ ਵਿਸ਼ਾਲ ਰੁਝਾਨ ਦੇ ਹਿੱਸੇ ਵਜੋਂ ਦਰਸਾਇਆ ਗਿਆ ਹੈ। ਰਿਪੋਰਟ 'ਚ ਆਖਿਆ ਗਿਆ ਹੈ ਕਿ 2025 ਦੀ ਸ਼ੁਰੂਆਤ ਵਿੱਚ ਸੰਯੁਕਤ ਰਾਜ ਅਮਰੀਕਾ ਤੋਂ ਵਾਪਸ ਆਉਣ ਵਾਲੇ ਕੈਨੇਡੀਅਨ ਨਿਵਾਸੀਆਂ 'ਚ ਅਚਾਨਕ ਤੇ ਭਾਰੀ ਗਿਰਾਵਟ ਯਾਤਰਾ ਦੇ ਤਰੀਕਿਆਂ 'ਚ ਇੱਕ ਮਹੱਤਵਪੂਰਨ ਤਬਦੀਲੀ ਦਾ ਸੰਕੇਤ ਦਿੰਦੀ ਹੈ। ਹਾਲਾਂਕਿ ਇਹ ਫਿਲਹਾਲ ਅਸਪਸ਼ਟ ਹੈ ਕਿ ਇਹ ਤਬਦੀਲੀ ਅਸਥਾਈ ਹੈ ਜਾਂ ਇੱਕ ਹੋਰ ਸਥਾਈ ਤਬਦੀਲੀ ਦਾ ਹਿੱਸਾ ਹੈ। 2024 ਦੀਆਂ ਅਮਰੀਕੀ ਰਾਸ਼ਟਰਪਤੀ ਚੋਣਾਂ ਤੋਂ ਥੋੜ੍ਹੀ ਦੇਰ ਬਾਅਦ ਕੈਨੇਡੀਅਨ ਆਟੋਮੋਬਾਈਲ ਰਾਹੀਂ ਸੰਯੁਕਤ ਰਾਜ ਅਮਰੀਕਾ ਦੀ ਯਾਤਰਾ ਵਿੱਚ ਤੇਜ਼ੀ ਨਾਲ ਗਿਰਾਵਟ ਆਈ ਹੈ। ਦੋਵੇਂ ਇੱਕੋ ਦਿਨ ਦੇ ਸੈਰ ਸਪਾਟੇ ਤੇ ਰਾਤ ਦੇ ਸੈਰ ਸਪਾਟੇ ਵਾਸਤੇ ਗਿਰਾਵਟਾਂ ਦਰਜ ਕੀਤੀਆਂ ਗਈਆਂ ਨੇ। ਮਈ 'ਚ ਉਸੇ ਦਿਨ ਵਾਪਸੀ ਦੀਆਂ ਯਾਤਰਾਵਾਂ 2024 ਦੇ ਮੁਕਾਬਲੇ 40% ਘੱਟ ਨੇ, ਜੋ ਕਿ 11 ਸਤੰਬਰ ਦੇ ਅੱਤਵਾਦੀ ਹਮਲਿਆਂ ਅਤੇ 2008 ਦੇ ਵਿੱਤੀ ਸੰਕਟ ਤੋਂ ਬਾਅਦ ਦੇਖੇ ਗਏ ਨੇ ਤੇ ਮੁਕਾਬਲੇ ਦੇ ਵਿੱਚ ਬਹੁਤ ਜ਼ਿਆਦਾ ਕਮੀ ਆਈ ਹੈ। 11 ਸਤੰਬਰ ਅੱਤਵਾਦੀ ਹਮਲਿਆਂ 'ਚ 31% ਤੇ 2008 ਦੇ ਵਿੱਤੀ ਸੰਕਟ 'ਚ 23% ਕਮੀ ਆਈ ਸੀ। ਪਿਛਲੇ 12 ਮਹੀਨਿਆਂ 'ਚ ਲਗਭਗ 65% ਕੈਨੇਡੀਅਨ ਜ਼ਮੀਨੀ ਵਾਪਸੀ ਉਸੇ ਦਿਨ ਦੇ ਸੈਰ ਸਪਾਟੇ ਤੋਂ ਸੀ। ਸਭ ਤੋਂ ਵੱਧ ਗਿਰਾਵਟ ਨਾਇਗਰਾ ਫਾਲਜ਼ ਓਨਟਾਰੀਓ ਦੇ ਵਿੱਚ 45%, ਰਗਲਜ਼ ਬ੍ਰਿਟਿਸ਼ ਕੋਲੰਬੀਆ ਦੇ ਵਿੱਚ 53% ਤੇ ਬ੍ਰਿਟਿਸ਼ ਕੋਲੰਬੀਆ ਦੇ ਪੈਸੀਫਿਕ ਹਾਈਵੇ ਤੇ 58% ਸਣੇ ਉੱਚ ਵੋਲਿਊਮ ਸਰਹੱਦੀ ਕ੍ਰਾਸਿੰਗਸ ਤੇ ਪਾਈ ਗਈ ਹੈ। ਸਟੈਟਿਸਟਿਕਸ ਕੈਨੇਡਾ ਨੇ ਨੋਟ ਕੀਤਾ ਹੈ ਕਿ ਕੈਨੇਡੀਅਨ ਜ਼ਮੀਨੀ ਯਾਤਰਾ ਸੰਯੁਕਤ ਰਾਜ ਅਮਰੀਕਾ ਨੂੰ ਜਾਣ ਵਾਲੇ ਆਵਾਜਾਈ ਦਾ ਲਗਭਗ 75% ਬਣਦੀ ਹੈ ਤੇ ਅਕਸਰ ਕੈਨੇਡੀਅਨ ਭਾਵਨਾ ਵਿੱਚ ਤਬਦੀਲੀਆਂ ਪ੍ਰਤੀ ਵਧੇਰੇ ਸੰਵੇਦਨਸ਼ੀਲ ਹੁੰਦੀ ਹੈ, ਕਿਉਂਕਿ ਇਸ ਲਈ ਘੱਟ ਯੋਜਨਾਬੰਦੀ ਤੇ ਲਾਗਤਾਂ ਦੀ ਲੋੜ ਹੁੰਦੀ ਹੈ। ਗਲੋਬਲ ਅਫੇਅਰਜ਼ ਕੈਨੇਡਾ ਦੇ ਅਨੁਸਾਰ ਸੰਯੁਕਤ ਰਾਜ ਅਮਰੀਕਾ ਕੈਨੇਡੀਅਨ ਬਾਲਗਾਂ ਲਈ ਹੁਣ ਤੱਕ ਦਾ ਸਭ ਤੋਂ ਪ੍ਰਸਿੱਧ ਅੰਤਰਰਾਸ਼ਟਰੀ ਯਾਤਰਾ ਸਥਾਨ ਸੀ, ਜੋ ਕਿ 2023-24 ਵਿੱਤੀ ਸਾਲ 'ਚ ਦੇਸ਼ ਤੋਂ ਬਾਹਰ ਕੀਤੀਆਂ ਗਈਆਂ 38 ਮਿਲੀਅਨ ਯਾਤਰਾਵਾਂ ਦੇ ਵਿੱਚੋਂ ਲਗਭਗ 26 ਮਿਲੀਅਨ ਯਾਤਰਾਵਾਂ ਬਣਦੀਆਂ ਨੇ। ਭਾਵ ਇਹ ਕਿ ਕੈਨੇਡੀਅਨਸ ਨੇ ਵਿਦੇਸ਼ਾਂ ਦੇ ਵਿੱਚ 38 ਮਿਲੀਅਨ ਯਾਤਰਾਵਾਂ ਕੀਤੀਆਂ ਨੇ ਤੇ ਉਸ ਦੇ ਵਿੱਚੋਂ 26 ਮਿਲੀਅਨ ਯਾਤਰਾਵਾਂ ਕੇਵਲ ਅਮਰੀਕਾ ਦੇ ਵਿੱਚ ਕੀਤੀਆਂ ਗਈਆਂ ਨੇ। ਜ਼ਿਕਰ ਖਾਸ ਹੈ, ਜਦੋਂ ਤੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਕੈਨੇਡਾ ਦੇ ਉੱਤੇ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ ਤੇ 25% ਟੈਰਿਫ ਪ੍ਰਭਾਵੀ ਕਰ ਦਿੱਤੇ ਗਏ ਨੇ, ਉਦੋਂ ਤੋਂ ਹੀ ਕੈਨੇਡੀਅਨ ਲੋਕਾਂ ਦੇ ਵਿੱਚ ਦੇਸ਼ ਪ੍ਰੇਮ ਜਾਗਦਾ ਆ ਰਿਹਾ ਹੈ। ਲੋਕ ਕੈਨੇਡੀਅਨ ਵਸਤੂਆਂ ਨੂੰ ਵੱਧ ਤਰਜੀਹਾਂ ਦੇ ਰਹੇ ਨੇ ਬਜਾਏ ਅਮਰੀਕਨ ਸਮਾਨ ਦੇ। ਅਮਰੀਕਨ ਵਾਈਨ, ਅਮਰੀਕਨ ਸ਼ਰਾਬ ਤੇ ਅਮਰੀਕਨ ਵਸਤੂਆਂ ਖਰੀਦਣੀਆਂ ਘੱਟ ਕਰ ਦਿੱਤੀਆਂ ਗਈਆਂ ਨੇ ਜਾਂ ਤਾਂ ਪੂਰੀ ਤਰ੍ਹਾਂ ਬੰਦ ਕਰ ਦਿੱਤੀਆਂ ਗਈਆਂ ਨੇ ਤੇ ਕੈਨੇਡੀਅਨ ਸ਼ਰਾਬ ਤੇ ਬਾਕੀ ਕੈਨੇਡੀਅਨ ਗਰੋਸਰੀ ਸਮਾਨਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਇੱਥੋਂ ਤੱਕ ਕਿ ਜਿਹੜੇ ਲੋਕ ਹਰ ਵਾਰ ਛੁੱਟੀਆਂ ਮਨਾਉਣ ਵਾਸਤੇ ਅਮਰੀਕਾ ਜਾਣਾ ਪਸੰਦ ਕਰਦੇ ਸਨ, ਉਹਨਾਂ ਨੇ ਵੀ ਆਪਣੀ ਦਿਲਚਸਪੀ ਬਦਲ ਲਈ ਹੈ। ਉਹ ਜਾਂ ਤਾਂ ਕਿਸੇ ਹੋਰ ਦੇਸ਼ ਯਾਤਰਾ ਕਰਨ ਚਾਹੁੰਦੇ ਨੇ ਜਾਂ ਫਿਰ ਕੈਨੇਡਾ ਦੇ ਵਿੱਚ ਹੀ ਵੱਖ-ਵੱਖ ਥਾਵਾਂ ਦੇ ਉੱਤੇ ਆਪਣੀਆਂ ਛੁੱਟੀਆਂ ਬਤੀਤ ਕਰ ਲੈਂਦੇ ਨੇ।
ਤੇ ਉਧਰ ਇੱਕ ਵਾਰ ਫੇਰ ਤੋਂ ਜੰਗਲੀ ਅੱਗਾਂ ਦੇ ਕਰਕੇ ਮੈਨੀਟੋਬਾ ਨੇ ਸੂਬੇ ਭਰ ਦੇ ਵਿੱਚ ਸਟੇਟ ਆਫ ਐਮਰਜੈਂਸੀ ਐਲਾਨ ਦਿੱਤੀ ਹੈ। ਗਾਰਡਨ ਹਿੱਲ ਤੇ ਸਨੋ ਲੇਕ ਇਲਾਕਿਆਂ ਨੂੰ ਖਾਲੀ ਕਰਵਾਉਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਪ੍ਰੀਮੀਅਰ ਵੈਬ ਕੀਨਿਊ ਨੇ ਕਿਹਾ ਹੈ ਕਿ ਲੋੜਵੰਦਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਵੇਗਾ, ਕੁਝ ਥਾਵਾਂ ਨੂੰ ਸ਼ੈਲਟਰ ਵੀ ਬਣਾਇਆ ਜਾ ਰਿਹਾ ਹੈ।
ਤੇਜ਼ੀ ਨਾਲ ਫੈਲਦੀ ਜੰਗਲੀ ਅੱਗ ਦੇ ਕਾਰਨ ਮੈਨੀਟੋਬਾ ਨੇ ਸੂਬੇ ਭਰ 'ਚ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕਰ ਦਿੱਤਾ ਹੈ। ਪ੍ਰੀਮੀਅਰ ਵੈਬ ਕਿਨਿਊ ਨੇ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਹੈ ਕਿ ਜੰਗਲੀ ਅੱਗਾਂ ਦੇ ਤੀਬਰ ਹੋਣ ਕਰਕੇ ਕਈ ਇਲਾਕਿਆਂ ਨੂੰ ਲਾਜ਼ਮੀ ਤੌਰ ਤੇ ਖਾਲੀ ਕਰਵਾਉਣ ਦੇ ਹੁਕਮ ਜਾਰੀ ਕੀਤੇ ਜਾਣ ਤੋਂ ਬਾਅਦ ਵੀਰਵਾਰ ਦੁਪਹਿਰ ਨੂੰ 12:01 ਤੋਂ ਸਟੇਟ ਆਫ ਐਮਰਜੈਂਸੀ ਲਾਗੂ ਹੋ ਗਈ ਹੈ। ਸੂਬੇ ਨੇ ਪਹਿਲਾਂ 28 ਮਈ ਨੂੰ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ ਸੀ, ਜੋ ਕਿ 23 ਜੂਨ ਨੂੰ ਹਟਾ ਦਿੱਤੀ ਗਈ ਸੀ। ਵੈਬ ਕੀਨਿਊ ਨੇ ਕਿਹਾ ਹੈ ਕਿ ਐਮਰਜੈਂਸੀ ਦੀ ਸਥਿਤੀ ਸੂਬੇ ਨੂੰ ਹੋਰ ਸਹੂਲਤਾਂ ਤੱਕ ਪਹੁੰਚ ਕਰਨ ਤੇ ਆਪਣੇ ਘਰਾਂ ਤੋਂ ਹਿਜਰਤ ਕਰਦੇ ਬੇਸਹਾਰਾ ਹੋਏ ਲੋਕਾਂ ਨੂੰ ਪਨਾਹ ਦੇਣ ਦੀ ਆਗਿਆ ਦੇਵੇਗੀ। ਮੂਲ ਨਿਵਾਸੀ ਇਲਾਕੇ ਗਾਰਡਨ ਹਿੱਲ ਅਨਿਸੀਨੀਨਿਊ ਨੇਸ਼ਨ ਦੇ ਵਿੱਚ ਜੰਗਲੀ ਅੱਗ ਕਰਕੇ ਲੋਕਾਂ ਕੋਲੋਂ ਇਲਾਕਾ ਖਾਲੀ ਕਰਵਾਇਆ ਜਾ ਰਿਹਾ ਹੈ। ਸਨੋ ਲੇਕ ਨਾਮਕ ਇੱਕ ਹੋਰ ਇਲਾਕਾ ਵਿਨੀਪੈਗ ਤੋਂ ਲਗਭਗ 590 ਕਿਲੋਮੀਟਰ ਉੱਤਰ ਪੱਛਮ ਵੱਲ ਹੈ। ਉੱਥੇ ਵੀ ਬੁੱਧਵਾਰ ਨੂੰ ਲਾਜ਼ਮੀ ਤੌਰ ਤੇ ਲੋਕਾਂ ਕੋਲੋਂ ਘਰ ਖਾਲੀ ਕਰਵਾਉਣ ਦਾ ਹੁਕਮ ਜਾਰੀ ਹੋਇਆ ਸੀ। ਉੱਥੋਂ ਦੇ ਲੋਕਾਂ ਨੂੰ ਵੀਰਵਾਰ ਦੁਪਹਿਰ ਤੱਕ ਇਲਾਕਾ ਛੱਡਣ ਲਈ ਆਖਿਆ ਗਿਆ ਸੀ। ਮੈਨੀਟੋਬਾ ਦੇ ਪ੍ਰੀਮੀਅਰ ਨੇ ਕਿਹਾ ਹੈ ਕਿ ਇਕੱਲੇ ਗਾਰਡਨ ਹਿੱਲ ਤੋਂ ਹੀ 4000 ਤੋਂ ਵੱਧ ਲੋਕਾਂ ਕੋਲੋਂ ਇਲਾਕਾ ਖਾਲੀ ਕਰਵਾਉਣ ਦੀ ਸੰਭਾਵਨਾ ਹੈ। ਸਨੋ ਲੇਕ ਦੀ ਆਬਾਦੀ 1000 ਤੋਂ ਵੱਧ ਹੈ। ਕੈਨੇਡੀਅਨ ਆਰਮਡ ਫੋਰਸਿਜ਼ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਣ 'ਚ ਮਦਦ ਕਰ ਰਹੀਆਂ ਨੇ। ਕੀਨਿਊ ਨੇ ਕਿਹਾ ਹੈ ਕਿ ਹਰਕਿਊਲਿਸ ਜਹਾਜ਼ ਅਤੇ ਹੋਰ ਕਮਰਸ਼ੀਅਲ ਫਲਾਈਟਾਂ ਵੀ ਲੋਕਾਂ ਨੂੰ ਬਾਹਰ ਲਿਆਉਣ ਲਈ ਤਿਆਰ ਨੇ। ਐਮਰਜੈਂਸੀ ਦਾ ਐਲਾਨ ਕਰਕੇ ਸੂਬਾ ਇਹ ਅਧਿਕਾਰ ਵੀ ਪ੍ਰਾਪਤ ਕਰੇਗਾ ਕਿ ਵਿਨੀਪੈਗ ਦੇ ਡਾਊਨਟਾਊਨ 'ਚ ਸਥਿਤ RBC convention centre ਨੂੰ ਅੱਗ ਕਰਕੇ ਬੇਘਰ ਹੋਏ ਲੋਕਾਂ ਲਈ ਰਿਹਾਇਸ਼ ਵਜੋਂ ਵਰਤਿਆ ਜਾਵੇ।
So we had Snow Lake face a really tough fire situation yesterday, and they moved to a mandatory evacuation. We have a large number of people coming out of that community. And then earlier today, Garden Hill First Nation also declared a mandatory evacuation, and there's more than 4,000 people who will be coming out of that First Nation. In Garden Hill, the Canadian Armed Forces arrived on the ground yesterday evening with a Hercules aircraft. They also brought in a team to help plan the evacuation of that community. Today, there are many Hercules flights planned to move out a number of people, as well as commercial flights. We'll get to more details on that in just a second. I want to pause here to thank the federal government. We've been engaging with them extensively over the past few weeks, and in particular over the past 24 hours. They have been a wonderful partner, and of course having the military on the ground here in Manitoba to help us out again during this wildfire season is a sign of the strong partnership that we have. The primary reason that we have called this latest state of emergency is because we need access to more facilities to be able to shelter this large number of Manitobans who are being forced to flee their homes due to wildfires. In the first round of the wildfire season, of course, you know that we stood up the Leila facility. That has been stood up again recently, and there were people staying there last night. We expect many, many more to be staying there tonight. City of Winnipeg, another excellent partner, has stepped up with the Billy Mosienko Arena. And very shortly, under the emergency powers, we will be moving forward with an order so that we have access to the RBC Convention Center in downtown Winnipeg. Now, we are trying to ensure that we are balancing the needs of these evacuations while working with other organizations like this. So the current plan is that there is a large event, an anime convention at the convention center this weekend. We're trying to plan around that so that people who have traveled into the city will be able to carry out that event. But again, we are looking to scale up very quickly and doing our best to accommodate a balancing act between those activities and the very emergent needs of wildfire evacuees and northern communities across Manitoba. As we move forward with these new developments and new provisions for people being forced out of their homes, we're also thinking a lot about security.
I want to thank the Winnipeg Police Service for the excellent work that they've done. You all saw news earlier this week about charges being laid in relation to what's alleged to be drug trafficking at hotels, housing evacuees. And now with thousands more coming to the city, we're working with all of our partners, including First Nations, to ensure that there is safety for the general public, for evacuees, for everybody here in Manitoba. So we have stood up a number of innovative responses that haven't been used in previous wildfire or emergency situations. One example is the Spirit Team. This is a grassroots-led, grounded in Indigenous traditions approach that sees a group of folks that we've retained head out into the hotels, head out into the shelter facilities, and just be somebody that an evacuee can talk to who's not in a uniform. Maybe bringing that more calm atmosphere and the familiarity of being able to crack a joke at the same time that you're trying to counsel somebody through a very difficult situation. We're going to be using a lot more approaches like this in combination with law enforcement, in combination with provincial officers, to be able to manage this upcoming evacuation scenario that we're working through.
ਕਾਬਿਲੇ ਗੌਰ ਹੈ ਕਿ ਇਸੇ ਹਫ਼ਤੇ ਇਸ ਕਨਵੈਨਸ਼ਨ ਸੈਂਟਰ ਦੇ ਵਿੱਚ ਇੱਕ ਸਮਾਗਮ ਵੀ ਹੋਣਾ ਹੈ। ਇਸ ਕਰਕੇ ਸਰਕਾਰ ਇਹ ਦੋਵੇਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਯੋਜਨਾ ਬਣਾ ਰਹੀ ਹੈ। ਇੱਕ ਹੋਰ ਐਮਰਜੈਂਸੀ ਸ਼ੈਲਟਰ ਲੀਲਾ ਐਵੇਨਿਊ ਤੇ ਸੌਕਰ ਕੰਪਲੈਕਸ ਦੇ ਵਿੱਚ ਬਣਾਇਆ ਗਿਆ ਹੈ, ਜੋ ਪਹਿਲਾਂ ਵੀ ਜੰਗਲੀ ਅੱਗ ਦੇ ਸੀਜ਼ਨ ਦੌਰਾਨ ਵਰਤਿਆ ਗਿਆ ਸੀ।
ਤੇ ਉਧਰ ਕੈਨੇਡਾ ਦੇ ਵਿੱਚ ਜੂਨ ਦੇ ਵਿੱਚ 83,000 ਨੌਕਰੀਆਂ ਐਡ ਔਨ ਕੀਤੀਆਂ ਗਈਆਂ ਨੇ ਤੇ ਇਸ ਨਾਲ ਬੇਰੁਜ਼ਗਾਰੀ ਦੇ ਵਿੱਚ ਥੋੜੀ ਜਿਹੀ ਕਮੀ ਜ਼ਰੂਰ ਆਈ ਹੈ। ਬੇਰੁਜ਼ਗਾਰੀ ਥੋੜੀ ਜਿਹੀ ਘਟੀ ਮੰਨੀ ਜਾ ਰਹੀ ਹੈ, ਪਰ 0.1% ਅੰਕ ਵੱਧ ਕੇ 6.9% ਦਰਜ ਕੀਤੀ ਗਈ ਹੈ।
ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਕੈਨੇਡੀਅਨ ਅਰਥ ਵਿਵਸਥਾ ਨੇ ਜੂਨ ਦੇ ਮਹੀਨੇ ਵਿੱਚ 83,000 ਨੌਕਰੀਆਂ ਜੋੜੀਆਂ ਨੇ। ਜਨਵਰੀ ਤੋਂ ਬਾਅਦ ਪਹਿਲੀ ਵਾਰ ਵੱਡਾ ਉਛਾਲ ਦਰਜ ਕੀਤਾ ਗਿਆ ਹੈ। ਬੇਰੁਜ਼ਗਾਰੀ ਦੇ ਵਿੱਚ 0.1 ਫੀਸਦੀ ਅੰਕ ਦੀ ਥੋੜ੍ਹੀ ਜਿਹੀ ਗਿਰਾਵਟ ਆਈ ਹੈ। ਏਜੰਸੀ ਨੇ ਸ਼ੁੱਕਰਵਾਰ ਨੂੰ ਆਖਿਆ ਹੈ ਕਿ ਇਹਨਾਂ ਵਿੱਚੋਂ ਜ਼ਿਆਦਾਤਰ ਨੌਕਰੀਆਂ ਪਾਰਟ ਟਾਈਮ ਸਨ, ਜਿਸ ਨਾਲ ਨਿੱਜੀ ਖੇਤਰ ਦੇ ਵਿੱਚ 47,000 ਅਸਾਮੀਆਂ ਜੋੜੀਆਂ ਗਈਆਂ ਨੇ। ਇਸ ਸਾਲ ਜਨਵਰੀ ਤੋਂ ਅਰਥ ਵਿਵਸਥਾ ਨੇ 76,000 ਨਵੀਆਂ ਨੌਕਰੀਆਂ ਜੋੜੀਆਂ ਨੇ। ਰੁਜ਼ਗਾਰ ਜਾਂ ਤਾਂ ਮੁਕਾਬਲਤਨ ਸਥਿਰ ਰਿਹਾ ਤੇ ਜਾਂ ਫਿਰ ਘਟਿਆ। ਜਨਵਰੀ ਤੋਂ ਬਾਅਦ ਜੂਨ ਵਿੱਚ ਬੇਰੁਜ਼ਗਾਰੀ ਦੇ ਵਿੱਚ ਪਹਿਲੀ ਕਮੀ ਆਈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਰੁਜ਼ਗਾਰ ਦਰ ਪਹਿਲਾਂ ਮਾਰਚ ਤੇ ਅਪ੍ਰੈਲ ਦੇ ਵਿਚਾਲੇ 0.3% ਅੰਕ ਘਟ ਗਈ ਸੀ ਤੇ ਮਈ 'ਚ ਸਥਿਰ ਰਹੀ ਹੈ। ਥੋਕ ਤੇ ਪ੍ਰਚੂਨ ਵਪਾਰ ਉਦਯੋਗ ਨਾਲ ਹੀ ਸਿਹਤ ਸੰਭਾਲ ਤੇ ਸਮਾਜਿਕ ਸਹਾਇਤਾ 'ਚ ਨੌਕਰੀਆਂ ਦਾ ਸਭ ਤੋਂ ਵੱਡਾ ਪ੍ਰਭਾਵ ਵੇਖਿਆ ਗਿਆ ਹੈ। ਜ਼ਿਆਦਾਤਰ ਹੋਰ ਉਦਯੋਗਾਂ ਨੇ ਰੁਜ਼ਗਾਰ ਦੇਣ ਵਾਲੇ ਲੋਕਾਂ ਦੀ ਗਿਣਤੀ ਵਿੱਚ ਸਥਿਰਤਾ ਬਣਾਈ ਰੱਖੀ। ਹਾਲਾਂਕਿ ਖੇਤੀਬਾੜੀ ਖੇਤਰ ਨੇ ਕੁਝ ਹਜ਼ਾਰ ਨੌਕਰੀਆਂ ਘਟਾ ਦਿੱਤੀਆਂ। ਇਹ ਅੰਕੜੇ ਇੱਕ ਸਕਾਰਾਤਮਕ ਹੈਰਾਨੀ ਵਜੋਂ ਆਏ ਨੇ। ਸ਼ੁੱਕਰਵਾਰ ਦੀ ਰਿਲੀਜ਼ ਤੋਂ ਪਹਿਲਾਂ ਰਾਇਟਰਜ਼ ਦੁਆਰਾ ਅਰਥਸ਼ਾਸਤਰੀਆਂ ਦੇ ਇੱਕ ਸਰਵੇਖਣ 'ਚ ਭਵਿੱਖਬਾਣੀ ਕੀਤੀ ਗਈ ਸੀ ਕਿ ਬੇਰੁਜ਼ਗਾਰੀ 7.1% ਤੱਕ ਵਧੇਗੀ ਤੇ ਰੁਜ਼ਗਾਰ ਸਥਿਰ ਰਹੇਗਾ। ਆਰਬੀਸੀ ਦੇ ਅਰਥਸ਼ਾਸਤਰੀ ਨਾਥਨ ਜੈਨਜ਼ੈਨ ਨੇ ਕਿਹਾ ਕਿ ਨੌਕਰੀਆਂ 'ਚ ਵਾਧਾ ਕਾਰੋਬਾਰਾਂ 'ਚ ਰਵੱਈਏ ਵਿੱਚ ਵਾਪਸੀ ਵੱਲ ਇਸ਼ਾਰਾ ਕਰਦਾ ਹੈ।
ਕਿਉਂਕਿ ਬਸੰਤ ਰੁੱਤ ਦੇ ਸ਼ੁਰੂ ਵਿੱਚ ਟੈਰਿਫ ਸੰਬੰਧਿਤ ਡਰਾਂ ਨੇ ਭਰਤੀ ਨੂੰ ਠੰਡਾ ਕਰ ਦਿੱਤਾ ਸੀ। ਹਾਲਾਂਕਿ ਉਹ ਅੱਗੋਂ ਕਹਿੰਦੇ ਨੇ ਕਿ Trump ਦੀ ਸਭ ਤੋਂ ਤਾਜ਼ਾ ਧਮਕੀ ਕਿ ਸਾਰੇ ਕੈਨੇਡੀਅਨ ਸਮਾਨ ਤੇ ਟੈਰਿਫ ਲਗਾਇਆ ਜਾਵੇ ਦਾ ਮਤਲਬ ਹੈ ਕਿ ਵਪਾਰਕ ਜੋਖਮ ਬਣੇ ਹੋਏ ਨੇ। ਹਾਲਾਂਕਿ ਲੰਮੇ ਸਮੇਂ 'ਚ ਬੇਰੁਜ਼ਗਾਰੀ ਦੇ ਅੰਕੜੇ ਹਜੇ ਵੀ ਇੱਕ ਨਕਾਰਾਤਮਕ ਤਸਵੀਰ ਪੇਸ਼ ਕਰਦੇ ਨੇ। ਪਿਛਲੇ ਮਹੀਨੇ ਲਗਭਗ 1.6 ਮਿਲੀਅਨ ਲੋਕ ਹਜੇ ਵੀ ਬੇਰੁਜ਼ਗਾਰ ਸਨ ਤੇ ਪੰਜ ਦੇ ਵਿੱਚੋਂ ਇੱਕ ਤੋਂ ਵੱਧ ਲੋਕ ਬਿਨਾਂ ਨੌਕਰੀਆਂ ਦੇ 27 ਹਫ਼ਤਿਆਂ ਜਾਂ ਇਸ ਤੋਂ ਵੱਧ ਸਮੇਂ ਤੋਂ ਕੰਮ ਦੀ ਭਾਲ ਕਰ ਰਹੇ ਸਨ ਤੇ ਪਿਛਲੇ ਸਾਲ ਨਾਲੋਂ 4.1% ਅੰਕ ਵੱਧ ਦਰਜ ਕੀਤੇ ਗਏ ਨੇ। ਗਰਮੀਆਂ ਦੌਰਾਨ ਕੰਮ ਦੀ ਭਾਲ ਕਰਨ ਵਾਲੇ ਵਿਦਿਆਰਥੀਆਂ ਲਈ ਬੇਰੁਜ਼ਗਾਰੀ ਦਰ ਹਜੇ ਵੀ ਵੱਧ ਹੈ। 17.4% ਬੇਰੁਜ਼ਗਾਰੀ ਦਰ ਮੰਨੀ ਗਈ ਹੈ ਤੇ ਜੂਨ 2024 ਦੇ ਮੁਕਾਬਲੇ 15.8% ਤੋਂ ਕਿਤੇ ਵੱਧ ਮੰਨੀ ਗਈ ਹੈ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਸਾਲ 2009 ਤੋਂ ਬਾਅਦ ਜੂਨ ਦੇ ਮਹੀਨੇ ਲਈ ਸਭ ਤੋਂ ਵੱਧ ਬੇਰੁਜ਼ਗਾਰੀ ਦਰ ਹੈ। ਮਹਾਮਾਰੀ ਦੇ ਸਾਲਾਂ ਨੂੰ ਛੱਡ ਕੇ ਬੇਰੁਜ਼ਗਾਰੀ ਖਾਸ ਤੌਰ ਤੇ ਉੱਚੀ ਸੀ। ਕੁਝ ਕਮੀਆਂ ਦੇ ਬਾਵਜੂਦ ਜ਼ਿਆਦਾਤਰ ਨੌਕਰੀਆਂ ਪਾਰਟ ਟਾਈਮ ਸਨ। ਕੁੱਲ ਮਿਲਾ ਕੇ ਸਕਾਰਾਤਮਕ ਸੰਕੇਤ ਨੇ। BMO ਵਿਖੇ ਕੈਨੇਡੀਅਨ ਰੇਟਾਂ ਦੇ ਪ੍ਰਬੰਧ ਨਿਰਦੇਸ਼ਕ ਤੇ ਮੈਕਰੋ ਰਣਨੀਤੀਕਾਰ ਬੈਂਜਾਮਿਨ ਰੀਡਸ ਨੇ ਕਿਹਾ ਕਿ ਖਾਸ ਕਰਕੇ ਅਰਥਸ਼ਾਸਤਰੀ ਗਿਰਾਵਟ ਦੀ ਉਮੀਦ ਕਰ ਰਹੇ ਸਨ, ਉਸ ਨੂੰ ਵੇਖਿਆ ਗਿਆ। ਰੀਡਜਸ ਨੇ ਇੱਕ ਨੋਟ ਦੇ ਵਿੱਚ ਕਿਹਾ ਹੈ ਕਿ ਤੁਸੀਂ ਚੀਜ਼ਾਂ ਨੂੰ ਕਿਵੇਂ ਕੱਟਦੇ ਹੋ, ਇਹ ਰਿਪੋਰਟ ਉਮੀਦ ਨਾਲੋਂ ਭੌਤਿਕ ਤੌਰ ਤੇ ਬਿਹਤਰ ਹੈ। ਜਦੋਂ ਅੰਕੜਿਆਂ ਨੇ ਇੱਕ ਅਜਿਹੀ ਅਰਥ ਵਿਵਸਥਾ ਦੀ ਤਸਵੀਰ ਵਿਖਾਈ ਜੋ ਹੁਣ ਲਈ ਉੱਥੇ ਲਟਕ ਰਹੀ ਸੀ, ਤਾਂ ਰੀਡਸ ਨੇ ਕਿਹਾ ਹੈ ਕਿ ਚੱਲ ਰਹੀ ਟੈਰਿਫ ਗੜਬੜ ਅੱਗੇ ਵਧਦੇ ਹੋਏ ਚੀਜ਼ਾਂ ਨੂੰ ਤੇਜ਼ੀ ਦੇ ਨਾਲ ਬਦਲ ਸਕਦੀ ਹੈ।
ਤੇ ਉਧਰ ਅਲਬਰਟਾ ਨੇ ਸਕੂਲਾਂ ਦੇ ਵਿੱਚ ਜਿਨਸੀ ਤੌਰ ਤੇ ਸਪਸ਼ਟ ਕਿਤਾਬਾਂ ਤੇ ਪਾਬੰਦੀ ਲਗਾ ਦਿੱਤੀ ਹੈ। ਭਾਵ ਇਹ ਕਿ ਜਿਹੜੀਆਂ ਕਿਤਾਬਾਂ ਦੇ ਵਿੱਚ ਜਿਨਸੀ ਸ਼ੋਸ਼ਣ ਜਾਂ ਫਿਰ ਸੈਕਸ਼ੂਅਲ ਚੀਜ਼ਾਂ ਨੂੰ ਲੈ ਕੇ ਸਪਸ਼ਟ ਤੌਰ ਦੇ ਉੱਤੇ ਤਸਵੀਰਾਂ ਬਣਾ ਕੇ ਹਰ ਇੱਕ ਚੀਜ਼ ਨੂੰ ਡਿਸਕ੍ਰਾਈਬ ਕੀਤਾ ਗਿਆ ਸੀ, ਉਹਨਾਂ ਕਿਤਾਬਾਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਸਿੱਖਿਆ ਮੰਤਰੀ ਦਾ ਕਹਿਣਾ ਹੈ ਕਿ ਸੂਬੇ ਦੇ ਨਵੇਂ ਮਾਪਦੰਡ ਕਿਤਾਬਾਂ ਤੇ ਪਾਬੰਦੀ ਲਗਾਉਣ ਬਾਰੇ ਨਹੀਂ ਹਨ, ਪਰ ਸੈਕਸ਼ੂਅਲ ਕਿਤਾਬਾਂ ਨੂੰ ਰੋਕਣ ਵਾਸਤੇ ਜ਼ਰੂਰ ਨੇ।
ਅਲਬਰਟਾ ਦੇ ਸਿੱਖਿਆ ਮੰਤਰੀ ਦਾ ਕਹਿਣਾ ਹੈ ਕਿ 1 ਅਕਤੂਬਰ ਤੋਂ ਸਕੂਲੀ ਲਾਇਬ੍ਰੇਰੀਆਂ ਦੀਆਂ ਸ਼ੈਲਫਾਂ ਤੋਂ ਜਿਨਸੀ ਤੌਰ ਤੇ ਸਪਸ਼ਟ ਸਮੱਗਰੀ ਹਟਾ ਦਿੱਤੀ ਜਾਣੀ ਚਾਹੀਦੀ ਹੈ, ਪਰ ਐਲਾਨ ਕਹਿੰਦਾ ਹੈ ਕਿ ਕਿਤਾਬ ਤੇ ਪਾਬੰਦੀ ਲਗਾਉਣ ਬਾਰੇ ਨਹੀਂ ਹੈ। ਡਿਮੈਟਰੀਓਸ ਨਿਕੋਲਾਈਡਸ ਦਾ ਕਹਿਣਾ ਹੈ ਕਿ ਇਹ ਕਦਮ ਉਹਨਾਂ ਸਕੂਲਾਂ ਲਈ ਨਿਯਮ ਬਣਾਉਣ ਬਾਰੇ ਨੇ ਜਿਨ੍ਹਾਂ ਕੋਲ ਹੁਣ ਤੱਕ ਆਪਣੀਆਂ ਲਾਇਬ੍ਰੇਰੀਆਂ ਲਈ ਉਮਰ ਮੁਤਾਬਿਕ ਕਿਤਾਬਾਂ ਦੀ ਚੋਣ ਕਰਨ ਲਈ ਕੋਈ ਮਿਆਰ ਨਹੀਂ ਸੀ। ਨਿਕੋਲਾਈਡਸ ਨੇ ਕੈਲਗਰੀ 'ਚ ਇੱਕ ਨਿਊਜ਼ ਕਾਨਫਰੰਸ ਦੌਰਾਨ ਦੱਸਿਆ ਹੈ ਕਿ ਇਹ ਕਦੇ ਵੀ ਸਕੂਲ ਲਾਇਬ੍ਰੇਰੀਆਂ ਵਿੱਚੋਂ ਖਾਸ ਬਿਰਤਾਂਤਾਂ ਨੂੰ ਮਿਟਾਉਣ ਬਾਰੇ ਨਹੀਂ ਸੀ। ਇਹ ਸਿਰਫ ਇਹ ਯਕੀਨੀ ਬਣਾਉਣ ਬਾਰੇ ਹੈ ਕਿ ਨੌਜਵਾਨ ਵਿਦਿਆਰਥੀ ਔਰਲ ਸੈਕਸ, ਬੱਚਿਆਂ ਨਾਲ ਛੇੜਛਾੜ ਜਾਂ ਹੋਰ ਵੀ ਬਹੁਤ ਅਨੁਚਿਤ ਸਮੱਗਰੀ ਨੂੰ ਦਰਸਾਉਂਦੀ ਸਮੱਗਰੀ ਦੇ ਸੰਪਰਕ ਦੇ ਵਿੱਚ ਨਾ ਆਉਣ। ਘੋਸ਼ਣਾ ਦੇ ਹਿੱਸੇ ਵਜੋਂ ਨਿਕੋਲਾਈਟਸ ਨੇ ਵਿਦਿਆਰਥੀਆਂ ਦੁਆਰਾ ਪੜ੍ਹੇ ਜਾਣ ਵਾਲੇ ਨਵੇਂ ਨਿਯਮਾਂ ਦੇ ਨਾਲ-ਨਾਲ ਖਾਸ ਜਿਨਸੀ ਕਿਰਿਆਵਾਂ ਦੀ ਇੱਕ ਸੂਚੀ ਜਾਰੀ ਕੀਤੀ ਜੋ ਲਾਇਬ੍ਰੇਰੀ ਦੀਆਂ ਕਿਤਾਬਾਂ 'ਚ ਸਪਸ਼ਟ ਤੌਰ ਤੇ ਵਰਣਨ ਨਹੀਂ ਕੀਤੀਆਂ ਜਾ ਸਕਦੀਆਂ। ਸਪਸ਼ਟ ਜਿਨਸੀ ਸਮੱਗਰੀ ਨੂੰ ਸੂਬੇ ਦੁਆਰਾ ਜਿਨਸੀ ਕਿਰਿਆਵਾਂ ਦੇ ਵਿਸਤ੍ਰਿਤ ਅਤੇ ਸਪਸ਼ਟ ਚਿਤਰਣ ਵਜੋਂ ਪਰਿਭਾਸ਼ਿਤ ਕੀਤਾ ਗਿਆ ਹੈ। ਇਸ ਵਿੱਚ ਰਸੀ, ਪ੍ਰਵੇਸ਼ ਤੇ ਵੀਡੀਓ ਵੀ ਸ਼ਾਮਿਲ ਨੇ। ਕਿਸੇ ਵੀ ਗ੍ਰੇਡ ਦੇ ਵਿਦਿਆਰਥੀ ਲਈ ਪਹੁੰਚਯੋਗ ਨਹੀਂ ਹੋਵੇਗੀ। ਗੈਰ ਸਪਸ਼ਟ ਜਿਨਸੀ ਸਮੱਗਰੀ ਜੋ ਕਿ ਜਿਨਸੀ ਕਿਰਿਆਵਾਂ ਦੇ ਚਿਤਰਨ ਨੂੰ ਦਰਸਾਉਂਦੀ ਹੈ, ਉਹ ਵਿਸਤ੍ਰਿਤ ਜਾਂ ਸਪਸ਼ਟ ਨਹੀਂ ਹੈ। ਸਿਰਫ 10ਵੀਂ ਜਮਾਤ ਜਾਂ ਇਸ ਤੋਂ ਵੱਧ ਦੇ ਵਿਦਿਆਰਥੀਆਂ ਲਈ ਪਹੁੰਚਯੋਗ ਹੋਵੇਗੀ। ਗੈਰ ਜਿਨਸੀ ਸਮੱਗਰੀ ਜਿਵੇਂ ਕਿ ਜਵਾਨੀ, ਮਾਹਵਾਰੀ, ਗਰਭ ਅਵਸਥਾ, ਛਾਤੀ ਦਾ ਦੁੱਧ ਚੁੰਘਾਉਣਾ, ਜੈਵਿਕ ਕਾਰਜਾਂ, ਚੁੰਮਣਾ ਜਾਂ ਫਿਰ ਹੱਥ ਫੜਨ ਬਾਰੇ ਜਾਣਕਾਰੀ ਸਾਰੇ ਵਿਦਿਆਰਥੀਆਂ ਲਈ ਪਹੁੰਚਯੋਗ ਹੋਵੇਗੀ। ਧਾਰਮਿਕ ਗ੍ਰੰਥ ਜਿਵੇਂ ਕਿ ਬਾਈਬਲ ਨੂੰ ਸ਼ੈਲਫਾਂ ਤੇ ਰੱਖਣ ਦੀ ਇਜਾਜ਼ਤ ਹੋਵੇਗੀ। ਸਕੂਲ ਬੋਰਡਾਂ ਨੂੰ ਲਾਇਬ੍ਰੇਰੀ ਸਮੱਗਰੀ ਦੀ ਸਮੀਖਿਆ ਕਰਨੀ ਚਾਹੀਦੀ ਹੈ ਤੇ ਸਕੂਲ ਅਧਿਕਾਰੀਆਂ ਨੂੰ ਵਿਦਿਆਰਥੀਆਂ ਦੀ ਨਿਗਰਾਨੀ ਕਰਨ ਦਾ ਕੰਮ ਸੌਂਪਿਆ ਜਾਵੇਗਾ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹ ਢੁਕਵੀਂ ਸਮੱਗਰੀ ਪੜ੍ਹ ਰਹੇ ਹੋਣ। ਇਸ ਕੰਮ ਲਈ ਕੋਈ ਵਾਧੂ ਫੰਡ ਅਲਾਟ ਨਹੀਂ ਕੀਤੇ ਜਾਣਗੇ। ਹੋਰ ਸਮਾਂ ਸੀਮਾਵਾਂ ਬਾਅਦ ਦੇ ਵਿੱਚ ਆਉਣਗੀਆਂ। 1 ਜਨਵਰੀ ਤੱਕ ਸਕੂਲ ਬੋਰਡ ਦੀਆਂ ਨਵੀਆਂ ਨੀਤੀਆਂ ਲਾਗੂ ਹੋ ਜਾਣੀਆਂ ਚਾਹੀਦੀਆਂ ਨੇ, ਜੋ ਇਹ ਨਿਰਧਾਰਿਤ ਕਰਨਗੀਆਂ ਕਿ ਕਿਤਾਬਾਂ ਕਿਵੇਂ ਚੁਣੀਆਂ ਜਾਂਦੀਆਂ ਨੇ ਤੇ ਸਮੀਖਿਆ ਕਿਵੇਂ ਕੀਤੀ ਜਾਂਦੀ ਹੈ। ਸਕੂਲ ਡਿਵੀਜ਼ਨਾਂ ਨੂੰ ਉਪਲਬਧ ਮਟੀਰੀਅਲ ਦੀ ਪੂਰੀ ਸੂਚੀ ਵੀ ਪ੍ਰਕਾਸ਼ਿਤ ਕਰਨ ਦੀ ਲੋੜ ਹੋਵੇਗੀ। ਇਹ ਨਵੀਂ ਨੀਤੀ ਮਈ ਵਿੱਚ ਨਿਕੋਲਾਈਟਸ ਵੱਲੋਂ ਕੀਤੇ ਗਏ ਇੱਕ ਐਲਾਨ ਤੋਂ ਉਤਪੰਨ ਹੋਈ ਹੈ ਕਿ ਐਡਮਿੰਟਨ ਅਤੇ ਕੈਲਗਰੀ 'ਚ ਸਕੂਲ ਲਾਇਬ੍ਰੇਰੀਆਂ ਵਿੱਚ ਚਾਰ ਅਨੁਚਿਤ ਆਉਣ ਵਾਲੇ ਗ੍ਰਾਫਿਕ ਨਾਵਲ ਮਿਲੇ ਨੇ। ਉਹਨਾਂ ਆਖਿਆ ਹੈ ਕਿ ਹਰੇਕ ਕਿਤਾਬ ਵਿੱਚ ਗ੍ਰਾਫਿਕ ਜਿਨਸੀ ਸਮੱਗਰੀ ਦੇ ਨਾਲ-ਨਾਲ ਛੇੜਛਾੜ ਅਤੇ ਨਸ਼ੀਲੇ ਪਦਾਰਥਾਂ ਤੇ ਸ਼ਰਾਬ ਦੀ ਵਰਤੋਂ ਦੇ ਚਿੱਤਰਣ ਨੇ। ਸਰਕਾਰ ਨੇ ਐਲਾਨ ਤੋਂ ਪਹਿਲਾਂ ਇੱਕ ਆਨਲਾਈਨ ਸਰਵੇਖਣ ਸ਼ੁਰੂ ਕੀਤਾ ਸੀ। ਸਰਵੇਖਣ 'ਚ ਪਾਇਆ ਗਿਆ ਹੈ ਕਿ ਜਨਸੰਖਿਆ ਦੇ ਜ਼ਿਆਦਾਤਰ ਉੱਤਰਦਾਤਾ ਸਕੂਲ ਲਾਇਬ੍ਰੇਰੀਆਂ ਦੀਆਂ ਕਿਤਾਬਾਂ ਲਈ ਸਰਕਾਰ ਦੇ ਨਵੇਂ ਮਾਪਦੰਡ ਨਿਰਧਾਰਿਤ ਕਰਨ ਦਾ ਸਮਰਥਨ ਨਹੀਂ ਕਰਦੇ। ਆਲੋਚਕਾਂ ਨੇ ਕਿਹਾ ਹੈ ਕਿ ਸੂਬਾ ਵਿਦਿਆਰਥੀਆਂ ਦੀ ਭਲਾਈ ਨਾਲੋਂ ਸੱਭਿਆਚਾਰ ਯੁੱਧ ਦੀ ਰਾਜਨੀਤੀ ਵਿੱਚ ਸ਼ਾਮਿਲ ਹੋਣ ਬਾਰੇ ਵਧੇਰੇ ਚਿੰਤਤ ਜਾਪਦਾ ਹੈ, ਕਿਉਂਕਿ ਨਿਕੋਲਾਈਟਸ ਦਾ ਕਹਿਣਾ ਹੈ ਉਹ 2SLGBTQ+ ਵਿਸ਼ੇ ਨਾਲ ਸੰਬੰਧਿਤ ਜ਼ਿਆਦਾਤਰ ਕਿਤਾਬਾਂ ਨੂੰ ਸ਼ੈਲਫਾਂ ਤੋਂ ਉਤਾਰਨ ਦੀ ਕੋਸ਼ਿਸ਼ ਕਰ ਰਹੇ ਸਨ। ਰੈੱਡ ਡੀਅਰ ਪਬਲਿਕ ਸਕੂਲਾਂ ਦੀ ਚੇਅਰਪਰਸਨ ਨਿਕੋਲ ਬੁਕਾਨਨ ਨੇ ਘੋਸ਼ਣਾ ਦੇ ਵਿੱਚ ਵੀ ਸ਼ਾਮਲ ਹੋ ਕੇ ਨਵੇਂ ਨਿਯਮਾਂ ਦਾ ਸਮਰਥਨ ਕੀਤਾ ਹੈ ਤੇ ਕਿਹਾ ਹੈ ਕਿ ਇਹ ਜਾਣਨਾ ਮਹੱਤਵਪੂਰਨ ਹੈ ਕਿ ਮਟੀਰੀਅਲ ਤੇ ਸੋਰਸ ਉਮਰ ਦੇ ਅਨੁਕੂਲ ਹੋਣੇ ਚਾਹੀਦੇ ਨੇ।
ਇੱਧਰ ਅਲਬਰਟਾ ਦੇ ਸਿੱਖਿਆ ਮੰਤਰੀ ਨੇ ਸਕੂਲ ਲਾਇਬ੍ਰੇਰੀ ਦੇ ਨਵੇਂ ਮਿਆਰਾਂ ਦਾ ਪਰਦਾਫਾਸ਼ ਕੀਤਾ ਹੈ। ਅਲਬਰਟਾ ਦੇ ਸਿੱਖਿਆ ਮੰਤਰੀ ਡਿਮਿਟਰੀਅਸ ਨਿਕੋਲਾਈਡਸ ਨੇ ਕੈਲਗਰੀ ਦੇ ਵਿੱਚ ਨਿਊਜ਼ ਕਾਨਫਰੰਸ ਕੀਤੀ ਤਾਂ ਜੋ ਸੂਬਾਈ ਸਰਕਾਰ ਦੇ ਨਵੇਂ ਮਾਪਦੰਡਾਂ ਤੇ ਚਰਚਾ ਕੀਤੀ ਜਾ ਸਕੇ, ਤਾਂ ਜੋ ਸਕੂਲ ਬੋਰਡਾਂ ਨੂੰ ਸਕੂਲ ਲਾਇਬ੍ਰੇਰੀਆਂ ਲਈ ਸਮੱਗਰੀ ਦੀ ਚੋਣ ਲਈ ਜ਼ਰੂਰੀ ਮਾਰਗਦਰਸ਼ਨ ਪ੍ਰਦਾਨ ਕੀਤਾ ਜਾ ਸਕੇ। ਅਪਡੇਟ ਕੀਤੇ ਗਏ ਮਿਆਰਾਂ ਦੇ ਤਹਿਤ ਸਕੂਲ ਬੋਰਡਾਂ ਨੂੰ ਅਕਤੂਬਰ 2025 ਤੱਕ ਅਜਿਹੀ ਸਾਹਿਤਕ ਸਮੱਗਰੀ ਨੂੰ ਹਟਾਉਣ ਦੇ ਹੁਕਮ ਜਾਰੀ ਕੀਤੇ ਜਾਣਗੇ, ਜਿਹਦੇ ਵਿੱਚ ਜਿਨਸੀ ਤੌਰ ਤੇ ਸਪਸ਼ਟ ਸਮੱਗਰੀ ਹੋ ਸਕਦੀ ਹੈ। ਬਿਆਨ 'ਚ ਮੰਤਰੀ ਨੇ ਕੀ ਕਿਹਾ, ਸੁਣਦੇ ਹਾਂ।
Several weeks ago, I announced that we would be taking action to put consistent province-wide standards in place to help guide our school boards in the selection and management of school library collections. This was prompted by concerns that have been raised to me about highly graphic sexual content that had been found on school library shelves, which my staff later verified to be true. Those materials have been shared with the media and were available for Albertans to see for themselves in our news release and in our public survey on the issue. The results of our survey, of course, were published recently on June 20th.
Today I'm here to announce that we have created a balanced province-wide standard to ensure school library materials are age-appropriate and free of sexually explicit content. I am confident that these new standards strike the right balance of supporting the important role school boards, librarians, teachers, and staff play in selecting school library materials while setting clear expectations as it relates to sexual content. This is an important step because, and I can't stress this enough, until now, Alberta schools had zero standards for selecting age-appropriate books for libraries. Today I will walk you through the standards and then I'll be happy to take your questions. The new standards are set out in a new ministerial order, which is now published on the Government of Alberta website. Under the new standards, school libraries are not permitted to include material containing explicit sexual content. Non-explicit sexual content may be accessed to students in grades 10 and above, provided it is age appropriate. These terms are defined in the ministerial order. Are defined in the ministerial order. School boards must also regularly review their school library collections, publish a full list of all available materials, and ensure that a staff member supervises student access to school library materials. School boards will have to remove any material with explicit sexual content from their library shelves by October 1st, 2025. All school boards must have publicly available policies that align with the new standards for selecting and managing materials by January 1st, 2026. School boards can either create new policies or update existing policies to meet these new requirements. The school board policies must outline how school library materials are selected and reviewed, how staff will supervise student access throughout the day, and how a student, parent, school board employee, or other member of the school community can request a review or removal of materials in a school library. School boards are also required to clearly communicate these policies to employees, students, and parents. Since many school boards already have policies in place, I am confident they will be able to meet these timelines, which have been developed in consultation with school boards. These new standards will apply to public, separate, francophone, charter, and independent schools. These standards will not apply to the 55 municipal public libraries located in school buildings or to learning and teaching resources selected for use by teachers to support curriculum.
ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।